ਕਰਜ਼ਾ ਲੈ ਕੇ ਵਾਪਸ ਨਾ ਮੋੜਨ ਵਾਲੇ ਲੋਕ ਆਪਣੇ ਆਪ 'ਤੇ ਹੀ ਜ਼ੁਲਮ ਕਰਦੇ ਨੇ। ਉਸਦਾ ਦਿਲ ਤਾਂ ਵੱਡਾ ਸੀ ਜਿਸਨੇ ਤੁਹਾਨੂੰ ਕਰਜ਼ਾ ਦਿੱਤਾ, ਪਰਮਾਤਮਾ ਕਿਸੇ ਨਾ ਕਿਸੇ ਤਰ੍ਹਾਂ ਮੋੜ ਹੀ ਦੇਵੇਗਾ। ਅਤੇ ਦੂਜੀ ਗੱਲ ਇਹ ਵੀ ਹੈ ਕਿ ਕੁਝ ਲੋਕਾਂ ਦੀ ਤਾਂ ਮਜਬੂਰੀ ਹੋ ਜਾਂਦੀ ਹੈ, ਸ਼ਾਇਦ ਉਹ ਨਹੀਂ ਮੋੜ ਸਕਦੇ, ਪਰ ਕੁਝ ਲੋਕ ਇਸ ਨੂੰ ਆਪਣੀ ਆਦਤ ਹੀ ਬਣਾ ਲੈਂਦੇ ਨੇ। ਕਿਉਂਕਿ ਆਪਣੀ ਮਿਹਨਤ ਦੀ ਕਮਾਈ ਕਿਸੇ ਨੂੰ ਦੇ ਦੇਣਾ ਆਸਾਨ ਗੱਲ ਨਹੀਂ ਹੁੰਦੀ। ਜੇ ਇਹ ਆਸਾਨ ਹੁੰਦਾ ਤਾਂ ਬੈਂਕ ਇੰਨੇ ਪੇਪਰਾਂ 'ਤੇ, ਇੰਨੇ ਕਾਗਜ਼ਾਂ 'ਤੇ ਸਾਈਨ ਕਰਾ ਕੇ ਲੋਨ ਨਾ ਦਿੰਦੇ, ਅਤੇ ਉਹ ਲੋਨ ਵੀ ਸਿਰਫ ਉਹਨੂੰ ਦਿੰਦੇ ਨੇ ਜਿਹੜਾ ਲਾਇਕ ਹੁੰਦਾ। ਪਰ ਕੁਝ ਲੋਕ ਬਿਨਾਂ ਵਿਆਜ ਤੋਂ ਇਸ ਲਈ ਪੈਸੇ ਉਧਾਰ ਦੇ ਦਿੰਦੇ ਨੇ ਕਿਉਂਕਿ ਉਹਨਾਂ ਦੇ ਮਨ ਵਿੱਚ ਦਇਆ ਦੀ ਭਾਵਨਾ ਹੁੰਦੀ ਹੈ, ਹਮਦਰਦੀ ਹੁੰਦੀ ਹੈ ਇਨਸਾਨੀਅਤ ਦੇ ਨਾਤੇ। ਪਰ ਜਦੋਂ ਉਸੇ ਇਨਸਾਨ ਤੋਂ ਪੈਪ ਪੈਸੇ ਵਾਪਸ ਮੰਗੇ ਜਾਂਦੇ ਨੇ ਜਿਸ ਨੂੰ ਪੈਸੇ ਦਿੱਤੇ ਹੁੰਦੇ ਨੇ, ਤਾਂ ਉਹ ਪੈਸੇ ਮੰਗਣ ਵੇਲੇ, ਵਾਪਸ ਮੰਗਣ ਵੇਲੇ ਦੁਸ਼ਮਣ ਦੀ ਤਰ੍ਹਾਂ ਬਿਹੇਵ ਕਰਦਾ। ਜਿਸ ਨੂੰ ਪਰਮਾਤਮਾ ਨੇ ਤੁਹਾਡੀ ਹੈਲਪ ਕਰਨ ਲਈ ਪ੍ਰੇਰਿਤ ਕੀਤਾ ਸੀ, ਜਿਸ ਨੇ ਤੁਹਾਨੂੰ ਕਰਜ਼ਾ ਦਿੱਤਾ ਸੀ, ਪਰਮਾਤਮਾ ਉਸ ਨੂੰ ਤਾਂ ਕਿਸੇ ਨਾ ਕਿਸੇ ਤਰ੍ਹਾਂ ਹੋਰ ਦੇ ਦੇਵੇਗਾ, ਉਸਦਾ ਭੁਗਤਾਨ ਪੂਰਾ ਹੋ ਜਾਏਗਾ। ਪਰ ਜਿਸ ਨੇ ਕਰਜ਼ਾ ਵਾਪਸ ਨਹੀਂ ਕੀਤਾ, ਉਸਨੇ ਆਪਣੇ ਆਪ 'ਤੇ ਹੀ ਜ਼ੁਲਮ ਕੀਤਾ। ਕਿਉਂਕਿ ਕੁਝ ਲੋਕ, ਕੋਈ ਭਰੋਸਾ ਨਹੀਂ ਜ਼ਿੰਦਗੀ ਦਾ ਕਿ ਕਰਜ਼ਾ ਲਿਆ ਹੋਵੇ ਅਤੇ ਜਾਨ ਕਦੋਂ ਨਿਕਲ ਜਾਵੇ, ਤਾਂ ਉਹ ਕਰਜ਼ਾ ਤੁਹਾਡੇ 'ਤੇ ਉਸੇ ਤਰ੍ਹਾਂ ਰਹਿ ਜਾਂਦਾ ਹੈ। ਅਤੇ ਬਹੁਤ ਘੱਟ ਪਰਿਵਾਰ ਹੁੰਦੇ ਨੇ ਜਿਹੜੇ ਮਰਨ ਵਾਲੇ ਦਾ ਕਰਜ਼ਾ ਬਾਅਦ ਵਿੱਚ ਵੀ ਉਤਾਰ ਦਿੰਦੇ ਨੇ। ਤਾਂ ਤੁਸੀਂ ਉਸ ਪਰਮਾਤਮਾ ਕੋਲ ਕਿਹੜਾ ਮੂੰਹ ਲੈ ਕੇ ਜਾਓਗੇ? ਉਸ ਕਰਜ਼ੇ ਦਾ ਭੁਗਤਾਨ ਤੁਹਾਨੂੰ ਇੱਥੇ ਨਹੀਂ ਤਾਂ ਉੱਥੇ ਕਰਨਾ ਹੀ ਪੈਂਦਾ। ਜਿਹੜੇ ਲੋਕ ਕਿਸੇ ਦੇ ਪੈਸੇ ਲੈ ਕੇ ਵਾਪਸ ਨਹੀਂ ਦਿੰਦੇ, ਉਹ ਰੱਬ ਦੇ ਪ੍ਰਤੀ ਜ਼ਿਆਦਾ ਜਵਾਬਦੇਹ ਹੁੰਦੇ ਨੇ, ਕਿਉਂਕਿ ਉਸ ਟਾਈਮ ਪਰਮਾਤਮਾ ਨੇ ਸਾਡੇ ਮਨ ਵਿੱਚ ਦਇਆ ਭਰ ਕੇ ਉਸਦੀ ਹੈਲਪ ਕਰਨ ਲਈ ਸਾਨੂੰ ਸਾਹਮਣੇ ਕੀਤਾ ਸੀ।